ਸਵਾਲਾਂ ਦੇ ਘੇਰੇ ਵਿੱਚ ਅੰਮ੍ਰਿਤਸਰ ਸਦਰ ਦੇ ਥਾਣਾ ਇੰਚਾਰਜ, ASI ਨੇ ਹੀ ਥਾਣਾ ਇੰਚਾਰਜ ਤੇ ਲਗਾਏ ਗੰਭੀਰ ਇਲਜ਼ਾਮ। ASI Gurnam Singh ਨੇ ਲਾਏ ਥਾਣੇ ਵਿੱਚ ਕੁੱਟਮਾਰ ਦੇ ਇਲਜ਼ਾਮ। ਸੋ ਅੰਮ੍ਰਿਤਸਰ ਦੇ ਥਾਣਾ ਸਦਰ ਵਿੱਚ ਡਿਊਟੀ ਅਫਸਰ ਵਜੋਂ ਤਾਇਨਾਤ ASI Gurnam Singh ਨੇ ਥਾਣਾ ਸਦਰ ਵਿੱਚ ਤਾਇਨਾਤ ਥਾਣਾ ਇੰਚਾਰਜ ਅਤੇ ਹੋਰ ਪੁਲਿਸ ਮੁਲਾਜ਼ਮਾਂ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਹੈ ਕਿ ਉਸ ਦੀ ਥਾਣੇ ਵਿੱਚ ਹੀ ਇੰਚਾਰਜ ਤੇ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਉਹਨਾਂ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਸ ਦੀ ਵਰਦੀ ਵੀ ਪਾੜ ਦਿੱਤੀ ਗਈ। ਇਸ ਮਾਮਲੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਕਤ ਮੁਲਾਜ਼ਮ ਨੇ ਥਾਣੇ ਦੇ ਦੂਸਰੇ ਮੁਲਾਜ਼ਮਾਂ ਤੇ ਵੀ ਇਹ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਵੱਲੋਂ ਮੇਰੀ ਪੱਗ ਉਤਾਰੀ ਗਈ। ਵੀਡੀਓ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁਲਾਜ਼ਮਾਂ ਨੇ ਹੀ ਉਸ ਦੀ ਵਰਦੀ ਵੀ ਪਾੜ ਦਿੱਤੀ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇਹ ਮਾਮਲਾ ਜਿਹੜਾ ਹੈ ਹੋਰ ਵੀ ਗਰਮਾਉਂਦਾ ਹੋਇਆ ਵਿਖਾਈ ਦਿੱਤਾ ਹੈ। ਸੋ ਇਸ ਮਾਮਲੇ ਦੇ ਸੰਬੰਧੀ ਦਲਿਤ ਭਾਈਚਾਰੇ ਦੇ ਲੋਕਾਂ ਨੇ ਗੁਰਨਾਮ ਸਿੰਘ ਦੀ ਹਮਾਇਤ ਵਿੱਚ ਥਾਣੇ ਵਿੱਚ ਧਰਨਾ ਲਗਾ ਦਿੱਤਾ ਅਤੇ SHO ਦੇ ਦਫ਼ਤਰ ਦਾ ਘਿਰਾਓ ਕੀਤਾ ਹੈ। ਉਧਰ ਥਾਣਾ ਸਦਰ ਦੇ ਇੰਚਾਰਜ ਨੇ ਸਾਰੇ ਇਲਜ਼ਾਮਾਂ ਨੂੰ ਝੂਠਾ ਕਰਾਰ ਦਿੱਤਾ ਹੈ।
ਕੀ ਜੇ ਇਸ ਤਰ੍ਹਾਂ ਅਸੀਂ ਧਰਨਾ ਲੱਗਿਆ ਗਾਂਹ ਤੇ ਲੱਗਦਾ ਕਿ ਗਾਂਹ ਫਿਰ ਡਿਊਟੀ ਕੋਈ ਵੀ ਕਿਸੇ ਨੂੰ ਕਹੇਗਾ ਨਹੀਂ, ਡਰਦਾ ਵੀ ਇਹ ਧਰਨਾ ਨਾ ਲਾ ਦੇ ਕਿਤੇ, ਲੱਗਦਾ
ਉਹ ਕਹਿੰਦੇ ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗੱਲਬਾਤ
ਡਿਊਟੀ ਕਹੀ ਆ, ਉਹਨਾਂ ਦਾ ਕਹਿਣਾ ਕਿ
ਵੀ ਵੱਡੇ ਅਫਸਰਾਂ ਕੋ ਜਾ ਸਕਦੇ, ਸ਼ਿਕਾਇਤ ਕਰ ਸਕਦੇ ਜੇ ਕੁਛ ਇਸ ਤਰ੍ਹਾਂ ਦੀ ਗੱਲ ਹੈ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ?
ਆਪਣੇ ਸੀਨੀਅਰ ਅਧਿਕਾਰੀਆਂ ਨੂੰ?
ਜੀ ਜੀ।
ਪਰ ਉਹਨਾਂ ਦਾ ਕਿਹਾ ਗਿਆ ਕਿ ਅਸੀਂ ਡਿਊਟੀ ਲਾਉਣ ਦੀ ਗੱਲ ਹੋਈ ਸੀਗੀ।
ਕਿਹਾ ਗਿਆ।
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਪੱਗ ਵਾਲੀ, ਉਹ ਕੀ ਹੈਗੀ ਸੱਚਾਈ?
ਵਰਦੀ ਪਾੜਨ ਜਿਹੜੀ ਵਰਦੀ ਪਾੜੀ
ਦੱਸ ਦਿਓ ਕਿ ਤੁਸੀਂ ਜਿਹੜੀ ਕਿ ਪੱਗ ਉਤਾਰੀ ਗਈ ਮੇਰੀ, ਕੀ ਗੱਲਬਾਤ ਹੈਗੀ ਹੈ ਜੀ?
ਕੀ ਉਹ SHO ਸਾਹਿਬ ਵੱਲੋਂ ਉਤਾਰੀ ਗਈ?
ਖੁੱਲ ਕੇ ਦੱਸੋ, ਖੁੱਲ ਕੇ।
ਖੁੱਲ ਕੇ ਦੱਸੋ।
ਖੁੱਲ ਕੇ ਦੱਸੋ ਜੀ।
ਖੜੇ ਅਸੀਂ ਤੇਰੇ ਨਾਲ।
ਕਿਹਨਾਂ ਵੱਲੋਂ ਉਤਾਰੀ ਗਈ ਹੈ?
ਹਾਂਜੀ, ਗੱਲ ਕਰੋ ਗੱਲ। ਦੱਸੋ।
ਦੱਸੋ, ਦੱਸੋ ਭਾਜੀ।
ਭਾਜੀ, ਇੱਕ ਤੇ ਤੁਸੀਂ ਸਾਰੇ ਖੁੱਲਾ ਸੱਦਾ ਦਿੱਤਾ ਹੈ।
ਹੁਣ ਤੁਸੀਂ ਬਾਹਰ ਕਹਿਣ ਦੇ ਗੁਰਨਾਮ ਜੀ।
ਸਾਰਿਆਂ ਨੂੰ ਕਿ ਤੁਸੀਂ ਬੋਲਦੇ ਵੀ ਨਹੀਂ ਪਏ।
SHO ਨਾਲ ਗੱਲ ਕਰ ਰਹੇ, ਮੈਂ ਤਾਂ ਡਿਊਟੀ, ਉਹ ਕਹਿੰਦੇ ਕਿ ਮੈਂ ਤਾਂ ਡਿਊਟੀ ਦਾ ਕਿਹਾ ਇਹਨਾਂ ਨੂੰ।
ਗੁਰਨਾਮ ਜੀ, ਤੁਸੀਂ ਕਿਹਾ ਕਿ ਮੇਰੇ ਕੱਪੜੇ ਪਾੜੇ ਗਏ, ਵਰਦੀ ਪਾੜੀ ਗਈ, ਮੈਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਪੱਗ ਡਿਊਟੀ ਦਾ ਕਿਹਾ ਇਹਨਾਂ ਨੂੰ।
ਹਾਂ।
ਦੱਸੋ ਭਾਜੀ।
ਕੀ ਸੱਚਾਈ ਕੀ ਹੈਗੀ, ਉਹ ਸਾਰੇ ਦੱਸੋ।
ਦੱਸੋ ਤੁਸੀਂ।
ਆਏ ਨੇ, ਬਹੁਤ ਵਾਰ ਆਏ ਨੇ। SHO ਸਾਹਿਬ ਨੇ ਕਹਿੰਦਾ ਮੈਂ ਤਾਂ ਡਿਊਟੀ ਦਾ ਇਹਨਾਂ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਹੈ।
ਹਾਂ, ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ।
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ, ਗੱਡੀ 'ਚ ਪਾਓ ਤੇ ਇਹਦਾ ਮੁਲਾਹਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ, ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਆਪਣੇ ਡਾਕਟਰ ਸਾਹਿਬ ਨੂੰ ਕਿਹਾ, ਨਹੀਂ ਤੂੰ 100% ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ?
ਡਾਕਟਰ ਨੇ ਕਹੀ।
ਜੀ ਜੀ। ਅੱਛਾ, ਤੇ ਪੱਗ ਵੀ ਉਤਾਰੀ ਗਈ?
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ, ਇਹ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਇੱਕ ਬਿੱਲਾ ਬਿੱਲਾ ਵਾ, ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ, ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਣ ਡੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ। ਹੁਣ ਤੁਸੀਂ ਮੈਨੂੰ ਕਹਿੰਦੇ ਹੋ ਇੱਥੇ ਨਾਕੇ ਤੇ ਜਾ। ਤੀਜਾ ਮੈਨੂੰ ਤੁਸੀਂ ਮੇਰੀ ਰਵਾਨਗੀ ਕੀਤੀ ਆ ਗਸ਼ਤ ਦੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ।
ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਪਰ ਗੁਰਨਾਮ ਜੀ, ਵੱਡੀ ਗੱਲ ਹੈ ਕਿ ਦੋ ਵਰਦੀਆਂ ਵਾਲੇ ਆਪਸ ਵਿੱਚ ਬਹਿਸਣਗੇ, ਲੜਨਗੇ ਤਾਂ ਫਿਰ ਲੋਕਾਂ ਤੇ ਕੀ ਇਫੈਕਟ ਪਏਗਾ?
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ। ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਚਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਤੇ ਕੀ ਮੰਗ ਕਰਦੇ?
ਹੁਣ ਮੈਂ ਵੀ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਦੇਖੋ, ਇੱਕ ਪੁਲਿਸ ਵਾਲਾ ਖੁਦ ਇਨਸਾਫ ਮੰਗਦਾ ਪਿਆ।
ਪੁਲਿਸ ਨੂੰ ਕੁੱਟਦੀ ਦਿਖਾਈ ਦੇ ਰਹੀ ਆ। ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਅਕਸਰ ਲੋਕ ਜੋ ਆਪਣਾ ਮਸਲਾ
ਜੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ ਬੰਦੇ ਦਾ?
ਆਖਰ ਗੁਰਨਾਮ ਜੀ, ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ, ਜਿੱਥੇ ਮਰਜ਼ੀ ਮੈਨੂੰ ਲਾ ਦਿਓ, ਜਾਂ ਤੇ ਮੈਨੂੰ ਲਾ ਦਿਓ ਆਪਣੇ ਉੱਥੇ ਇਹਦੇ ਤੇ ਲਾ ਦਿਓ, ਆਪਣੇ ਨਾਕੇ ਤੇ ਲਾ ਦਿਓ, ਤੇ ਜਾਂ ਮੈਨੂੰ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ। ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਾਂ ਦੂਜੀ ਕਰੂੰ, ਬਸ।
ਰਾਤ ਦੀ ਡਿਊਟੀ ਕਿ ਦਿਨ ਦੀ ਡਿਊਟੀ ਸੀ?
ਹਾਂਜੀ, ਦਿਨ ਰਾਤ ਡਿਊਟੀ ਸੀ ਨਾ।
ਪੱਗ ਕਿਹਦੇ ਵੱਲੋਂ ਲਾਈ ਗਈ ਸੀ? ਤੁਹਾਡੀ ਪੱਗ ਕਿਹਦੇ ਵੱਲੋਂ ਲਾਈ ਗਈ?
ਵਰਦੀ ਕਿਹਦੇ ਵੱਲ ਪਾੜੀ ਗਈ? ਵਰਦੀ ਵਰਦੀ ਕਿਹਦੇ ਵੱਲ ਪਾੜੀ ਗਈ?
ਪੱਗ ਨਹੀਂ ਲਾਈ ਕਿਸੇ ਨੇ। ਹਾਂਜੀ।
ਵਰਦੀ।
ਵਰਦੀ ਤੇ ਇਹਨਾਂ ਖਿੱਚ ਖਿੱਚ ਸਾਰੇ ਨੇ ਵਿੱਚ ਗਨਮੈਨ ਹੀ ਜਰਮਨਜੀਤ, ਜਿਹਨੇ ਮੇਰੇ ਤੋਂ ਫੜ ਕੇ ਆਹ ਬਟਨ ਟੁੱਟਾ ਵੇਖੋ, ਤੇ ਨਾਲ ਮੇਰਾ ਗਲ ਘੁੱਟਿਆ ਇੱਥੋਂ ਬੜੇ ਜ਼ੋਰ ਨਾਲ, ਤੇ ਨਾਲ ਬਿੱਲਾ ਜਿਹੜਾ ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਭੈਣ ਦਾ ਮਾਰਨਾ, ਘੁਗੜੂ ਵੱਜ ਗਿਆ ਜੀ ਉਹਦਾ। ਇੱਥੋਂ ਮੇਰਾ ਅਜੇ ਤੱਕ ਬੜੀ ਦਰਦ।
ਹੁਣ ਤੁਹਾਡੀ ਕੀ ਮੰਗ ਆ?
ਆਹ ਵੇਖੋ।
ਬੰਦੇ ਚਾਰ ਬੰਦੇ ਕੁੱਟਣ ਦੇ, ਕੀ ਮੰਗ ਕਰੂਗਾ?
ਚਲੋ ਆ ਜਾਓ।
ਪ੍ਰਾਈਵੇਟ ਗਨਮੈਨ ਕਿੰਨੇ ਆ ਜੀ? ਬੇਟਾ ਜੀ, ਕੀ ਕਹਿਣਾ ਚਾਹੁੰਦੇ ਜੀ, ਇਨਸਾਫ ਲੈਣ ਵਾਸਤੇ ਥਾਣੇ
ਇਨਸਾਫ ਲੈਣ ਹੀ ਖੜੇ, ਮੈਂ ਤੇ ਬਾਪ ਖੜਾ ਹੋਦਾ।
ਗੱਲ ਇਹ ਵਾ ਕਿ ਜੇ ਮਤਲਬ ਆਪਸ 'ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਊਗਾ ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ? ਰੰਜਿਸ਼ਬਾਜੀ ਹੋਈ ਆ ਸਾਰੀ ਗੱਲ, ਇਹ ਆ ਰੰਜਿਸ਼ਬਾਜੀ ਹੋਈ ਆ।
ਕਿਸ ਚੀਜ਼ ਦੀ ਰੰਜਿਸ਼ ਦੱਸੋ ਤੁਸੀਂ?
ਉਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ।
ਵੀਡੀਓ ਜਿਹੜੀ ਤੁਸੀਂ
ਹਾਂਜੀ, ਵੀ ਇਹ ਵੀਡੀਓ ਵੇਖੀ ਆ, ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਰੁਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਵਾਂ, ਤੇ ਗਾੜੀਓਂ ਹੱਸਣ ਡਏ ਆ। ਮੈਂ ਖੁਦ ਵੀਡੀਓ 'ਚ ਵੇਖੇ ਸਾਰੇ ਲੋਕ ਖਲੋ ਕੇ ਰਾਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਕੁੱਟਦੇ ਰਹੇ ਆ।
ਪਿਓ ਦੇ ਨਾਲ ਹੋਇਆ ਵਾ, ਪੁੱਤ ਕੀ ਮੰਗ ਕਰਦਾ ਵਾ ਵੱਡੇ?
ਉਹ ਤੇ ਇਹੋ ਹੀ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾ ਹੋਈ ਤੇ ਫਿਰ ਆਪਾਂ
ਪਰ ਜਿਨ੍ਹਾਂ ਕੋਲ ਇਨਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਹੈ, ਜਿਨ੍ਹਾਂ ਨੇ ਇਨਸਾਫ ਲੈਣਾ ਹੈ।
ਆਪਾਂ ਫਿਰ ਉੱਤੇ ਤੱਕ ਜਾਵਾਂਗੇ, ਆਪਾਂ ਤਾਂ ਉੱਤੇ ਤੱਕ ਜਾਵਾਂਗੇ ਫਿਰ।
ਇਨਸਾਫ ਤੇ ਤੀਜੀ ਧਿਰ ਤੋਂ ਹੁੰਦਾ ਨਾ।
ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸੱਦਦੀ ਆ ਨਾ, ਫਿਰ ਤੁਹਾਡੇ ਥਰੂ ਹੀ ਇਨਸਾਫ ਹੋਊਗਾ। ਜੇ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੀ ਹੋਊਗਾ।
ਤਾਂ ਬਿਲਕੁਲ ਦੇਖੋ।
ਤੇ ਇੱਥੇ ਸਰਦਾਰ ਹਰਿੰਦਰ ਸਿੰਘ, ਨਾਲ ਗਨਮੈਨ ਇੱਕ ਆਪਣੇ ਜਰਮਨਜੀਤ ਸਿੰਘ, ਤੇ ਨਾਲ ਪ੍ਰਾਈਵੇਟ ਤਿੰਨ ਚਾਰ ਨੇ ਗਨਮੈਨ ਰੱਖੇ ਆ ਜੀ ਜਿਹੜੇ, ਤੇ ਇੱਥੇ ਮੈਨੂੰ ਚੁੱਕ ਕੇ ਇਹਨਾਂ ਇੱਥੇ ਮਾਰਿਆ ਤੇ ਨਾਲੇ ਝੂਠਾ ਮੇਰਾ ਮੈਡੀਕਲ ਕਰਾ ਕੇ ਲਿਆਂਦਾ ਪਿਆ ਨੇ ਸ਼ਰਾਬ ਪੀਤੀ।
ਅੱਛਾ, ਤੇ ਵਰਦੀ ਵਰਦੀ ਵੀ ਤੁਹਾਡੀ ਪਾੜੀ ਹੈ?
ਹੁਣ ਸਾਡੀ ਸੈਟੀਸਫਾਈ ਹੋ ਗਈ ਹੈ ਜੀ।
ਆਪਣਾ ਨਾਮ ਦੱਸ ਕੇ ਪੂਰੀ ਗੱਲਬਾਤ ਹੋਈ।
ਮੈਂ ASI Gurnam Singh, 3699 Amritsar ਸਦਰ, ਜਿੱਥੇ ਆਪਾਂ ਖਲੋਤੇ ਹਾਂ।
ਕੀ ਗੱਲ ਗੱਲ ਕੀ ਹੋਈ
ਸੀ? ਥੋੜਾ ਉਹ ਥੋੜਾ ਡਿਟੇਲ ਚ ਦੱਸ ਦਿਓ ਕਿ ਕੀ ਗੱਲ ਹੋਈ ਸੀ।
ਕਾਰਨ ਕੀ ਹੋਇਆ ਸੀ, ਲੜਾਈ ਕਿਉਂ ਹੋਈ?
ਹੋਇਆ ਸੀ?
ਲੜਾਈ ਕੁਛ ਨਹੀਂ ਸਰ, ਉਹ ਕਹਿੰਦੇ ਵੀ ਡਿਊਟੀ ਜਾ ਇੱਥੇ, ਤੇ ਪਹਿਲਾਂ ਮੈਂ ਡਿਊਟੀ ਅਫਸਰ ਹਾਂ ਤੇ ਮੈਨੂੰ ਕਹਿੰਦੇ ਵੀ ਤੂੰ ਡਿਊਟੀ ਜਾ, ਇੱਥੇ ਨਾਕੇ ਤੇ ਜਾ, ਤੇ ਨਾਲ ਮੇਰੀ ਰਵਾਨਗੀ ਕੀਤੀ ਸੀ ਗਸ਼ਤ ਦੀ, ਨਾਲ ਕਹਿੰਦੇ ਨਾਕੇ ਦੀ ਕਰਨੀ ਆ, ਤੇ ਨਾਲ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਕਿਸ ਵਜ੍ਹਾ ਕਰ?
ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਸੀ ਉਹਨਾਂ ਦੀ।
ਪੱਗ ਉਤਾਰੀ ਗਈ?
ਕੀ ਗੱਲ ਹੋਈ?
ਵਰਦੀ ਪਾੜੀ ਗਈ ਤੁਹਾਡੀ ਜਾਂ?
ਹਾਂਜੀ, ਵਰਦੀ ਆ ਤੇ ਬਟਨ ਬਟਨ ਤੋੜਿਆ ਮੇਰਾ।
ਕਿਸ ਦਿਨ ਦੀ ਘਟਨਾ ਹੈ?
ਇਹ ਕਿਸ ਦਿਨ ਦੀ ਘਟਨਾ ਹੈ?
ਇਹ ਕੱਲ ਰਾਤ 10 10:30।
ਕੋਈ ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਉਹ ਸਾਰੇ ਸੀਸੀਟੀਵੀ ਕੈਮਰੇ ਲੱਗੇ ਆ, ਪਤਾ ਲੱਗ
ਕੋਈ ਸੀਨੀਅਰ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ ਤੁਸੀਂ ਇਹ ਗੱਲ ਸਾਰੀ ਪਹਿਲਾਂ?
ਹਾਂਜੀ।
ਤੇ ਅੱਜ ਤੁਸੀਂ ਜਿਹੜਾ ਇਕੱਠ ਕੀਤਾ ਵਾ, ਇਹ ਤੁਹਾਡੇ ਹੱਕ ਦੇ ਵਿੱਚ ਆਏ ਨੇ, ਕੀ ਕਹਿੰਦੇ ਨੇ?
ਚਲੋ ਆਣ ਕੇ
ਤਾਂ ਬਿਲਕੁਲ।
ਜੋ ਮੇਰੀ ਵਰਦੀ ਪਾੜੀ ਗਈ ਦੱਸਣ ਦੇ।
ਗਈ ਆ, ਵਰਦੀ ਪਾੜੀ ਗਈ ਆ।
ਥੋੜਾ ਪ੍ਰਾਈਵੇਟ ਸਾਹਿਬ ਨਾਲ ਕੀ ਗੱਲ ਹੋਈ?
ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ।
ਬੰਦੇ ਆ ਕੋਈ
ਹਾਂ।
ਇੱਕ ਬਿੱਲਾ ਨਾਂ ਦਾ ਬੰਦਾ ਲੈ ਕੇ
ਕਲੀਅਰ ਕੱਟ।
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ।
ਪਰ ਬਿੱਲਾ ਕੋਈ ਕਹਿ ਰਹੇ ਪ੍ਰਾਈਵੇਟ?
ਨਹੀਂ, ਕੋਈ ਨਹੀਂ ਹੈਗਾ ਜੀ।
ਜਰਮਨਜੀਤ।
ਕੋਈ ਨਹੀਂ ਹੈਗਾ ਜੀ। ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ ਕੋਈ ਹੈਗਾ।
ਕਹਿੰਦੇ ਗੱਲ ਘੁੱਟੇ ਕੇ ਸਾਡੀ ਵਰਦੀ ਤੁਹਾਡੇ ਸਾਹਮਣੇ ਡਿਟੇਲ ਆ ਗਈ ਤੁਹਾਡੇ
ਨਹੀਂ, ਇਹੋ ਜੀ ਕੋਈ ਗੱਲ
ਮਾਰਨ ਦੀ
ਸਾਹਮਣੇ।
ਨਾ, ਬਿਲਕੁਲ।
ਕੋਸ਼ਿਸ਼ ਕੀਤੀ ਗਈ, ਕਹਿੰਦੇ ਮੈਨੂੰ ਗੱਲ ਦਬਾਇਆ।
ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ ਜਾਣਾ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ ਤੁਹਾਡੇ ਸਾਹਮਣੇ ਦੱਸਣ।
ਨਾ। ਨਾ, ਇਹੋ ਜੀ ਕੋਈ ਗੱਲ ਨਹੀਂ।
ਪਹਿਲੀ ਵਾਰੀ ਹੋ ਰਿਹਾ ਜੀ।
ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ ਜੇ ਜਿੱਦਾਂ ਉਹ ਕਹਿ ਲਾ
ਨਹੀਂ, ਕੁੱਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਤੁਹਾਡੇ ਸਾਹਮਣੇ ਮੈਡੀਕਲ
ਮੈਡੀਕਲ ਇਹਦਾ ਕਰਾਇਆ ਗਿਆ ਜੀ।
ਜੀ।
ਹਾਂ।